ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੇ ਵੀਡੀਓ ਦੇ ਵਿੱਚ ਅਸੀਂ ਬਾਬਾ ਬਲਵੰਤ ਜੀ ਦੀ ਰਚਨਾ ਸ਼ਿਵ ਨਾਚ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਪੜ੍ਹਨ ਜਾ ਰਹੇ ਹਾਂ ਅਗਲਾ ਕਵੀ ਸ਼ਿਵ ਕੁਮਾਰ। ਸ਼ਿਵ ਕੁਮਾਰ ਨੂੰ ਬਿਰਹਾ ਦੇ ਕਵੀ ਕਰਕੇ ਵੀ ਜਾਣਿਆ ਜਾਂਦਾ। ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਇੱਕ ਵੱਖਰੀ ਹੀ ਜਗ੍ਹਾ ਹੈ ਇਹਨਾਂ ਦੀ। ਸ਼ਿਵ ਕੁਮਾਰ ਬਟਾਲਵੀ ਜੀ ਨੇ ਪੰਜਾਬੀ ਸਾਹਿਤ ਨੂੰ ਅਨੇਕਾਂ ਹੀ ਕਾਵਿ ਸੰਗ੍ਰਹਿਾਂ ਦੇ ਨਾਲ ਨਿਵਾਜ਼ਿਆ। ਪੀਰਾਂ ਦਾ ਪਰਾਗਾ, ਲਾਜਵੰਤੀ, ਆਟੇ ਦੀਆਂ ਚਿੜੀਆਂ, ਮੈਨੂੰ ਵਿਦਾ ਕਰੋ, ਬਿਰਹਾ ਤੂੰ ਸੁਲਤਾਨ, ਮੈਂ ਅਤੇ ਮੈਂ। ਸੋ ਸ਼ਿਵ ਕੁਮਾਰ ਦੇ ਗੀਤ ਲੋਕ ਗੀਤਾਂ ਦੇ ਬਹੁਤ ਨੇੜੇ ਨੇ। ਉਹਨਾਂ ਨੇ ਲੋਕ ਜੀਵਨ ਦੇ ਬਿੰਬਾਂ ਨੂੰ ਨਿੱਜੀ ਪੀੜ ਪ੍ਰਗਟਾਉਣ ਦਾ ਸਾਧਨ ਜਿਹੜਾ ਹੈਗੇ ਨੇ, ਉਹ ਲੋਕ ਗੀਤ ਬਣਾਉਂਦੇ ਨੇ। ਸੋ ਸ਼ਿਵ ਕੁਮਾਰ ਦੀ ਰਚਨਾ ਲੂਣਾ ਵੀ ਜਿਹੜੀ ਹੈ, ਉਹ ਬਹੁਤ ਹੀ ਪ੍ਰਸਿੱਧ ਰਚਨਾ ਹੋਈ ਹੈ। ਇਹਨਾਂ ਦੀ ਸ਼ਾਹਕਾਰ ਰਚਨਾ ਜਿਹੜੀ ਹੈ, ਉਹ ਬਣ ਗਈ ਲੂਣਾ। ਸੋ ਆਪਾਂ ਪੜ੍ਹਦੇ ਹਾਂ ਉਹਨਾਂ ਦੀ ਪਹਿਲੀ ਰਚਨਾ ਮੇਰੇ ਗੀਤ ਦੇ ਨੈਣਾਂ ਵਿੱਚ। ਸੋ ਇਸ ਰਚਨਾ ਦਾ ਜਿਹੜਾ ਉਦੇਸ਼ ਹੈ, ਇਹਦੇ ਵਿੱਚ ਕਵੀ ਜਿਹੜਾ ਹੈਗਾ ਉਹ ਕਹਿਣਾ ਚਾਹ ਰਿਹਾ ਕਿ ਅਸਫਲ ਪ੍ਰੇਮ ਤੋਂ ਜਿਹੜੀ ਬਿਰਹੋਂ ਜਿਹੜੀ ਆ ਉਹ ਪੈਦਾ ਹੁੰਦੀ ਹੈ, ਉਹਦੇ ਭਾਵਾਂ ਨੂੰ ਕਵੀ ਨੇ ਆਪਣੀ ਇਸ ਰਚਨਾ ਦੇ ਰਾਹੀਂ ਜਿਹੜਾ ਹੈਗਾ ਉਹ ਪੇਸ਼ ਕੀਤਾ। ਸੋ ਆਓ ਪੜ੍ਹਦੇ ਹਾਂ ਇਹਨਾਂ ਦੀ ਰਚਨਾ ਮੇਰੇ ਗੀਤਾਂ ਦੇ ਨੈਣਾਂ ਵਿੱਚ। ਕਵੀ ਇਸਤਰੀ ਰੂਪੀ ਜਿਹੜਾ ਹੈਗਾ ਭਾਵਾਂ ਦੇ ਵਿੱਚ ਬਿਆਨ ਕਰਦਾ ਹੈ। ਮਾਏ ਨੀ ਮਾਏ, ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਅੱਧੀ ਅੱਧੀ ਰਾਤੀ ਉੱਠ ਮੋਏ ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਸੋ ਇਸ ਰਚਨਾ ਦੇ ਵਿੱਚ ਕਵੀ ਇੱਕ ਬਿਰਹਨ ਇਸਤਰੀ ਦੇ ਤੌਰ ਤੇ ਕਹਿੰਦਾ ਹੈ ਕਿ ਮਾਏ ਨੀ ਮਾਏ, ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਕੀ ਕਹਿੰਦਾ ਕਿ ਮਾਂ, ਮੇਰੇ ਗੀਤ ਜਿਹੜੇ ਨੇ ਉਹਨਾਂ ਦੇ ਵਿੱਚ ਜਿਹੜੀ ਬਿਰਹੋਂ ਦੀ, ਬਿਰਹੋਂ ਭਾਵ ਵਿਛੋੜੇ ਦੀ ਰੜਕ ਜਿਹੜੀ ਹੈ ਉਹ ਪੈ ਰਹੀ ਹੈ। ਅੱਧੀ ਅੱਧੀ ਰਾਤੀ ਉੱਠ, ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਕਿ ਅੱਧੀ ਅੱਧੀ ਰਾਤ ਨੂੰ ਉੱਠ ਕੇ ਮੋਏ ਹੋਏ ਭਾਵ ਮਰੇ ਹੋਏ ਮਿੱਤਰਾਂ ਨੂੰ ਯਾਦ ਕਰਕੇ ਇਹ ਨੈਣ ਜਿਹੜੇ ਨੇ ਉਹ ਕੀ ਕਰਦੇ ਨੇ? ਉਹ ਰੋਂਦੇ ਨੇ। ਮਾਏ ਸਾਨੂੰ ਨੀਂਦ ਨਾ ਪਵੇ, ਕਿ ਮੈਨੂੰ ਨੀਂਦ ਜਿਹੜੀ ਹੈ ਉਹ ਨਹੀਂ ਆਉਂਦੀ। ਭੇਂ ਭੇਂ ਸੁਗੰਧੀਆਂ 'ਚ ਬੰਨ੍ਹਾਂ ਫੇਹੇ ਚਾਨਣੀ ਦੇ, ਤਾਂ ਵੀ ਸਾਡੀ ਪੀੜ ਨਾ ਸਵੇ। ਹੁਣ ਕੀ ਕਹਿੰਦੀ ਆ ਕਿ ਭੇਂ ਭੇਂ ਸੁਗੰਧੀਆਂ 'ਚ, ਸੁਗੰਧੀਆਂ ਹੁੰਦੀਆਂ ਖੁਸ਼ਬੂਆਂ। ਕਹਿੰਦੀ ਭੇਂ ਭੇਂ, ਭੇਂ ਭੇਂ ਭਾਵ ਭਿਉਂ ਭਿਉਂ ਕੇ, ਕਾਹਦੇ ਵਿੱਚ? ਖੁਸ਼ਬੂਆਂ ਦੇ ਵਿੱਚ, ਸੁਗੰਧੀਆਂ ਦੇ ਵਿੱਚ। ਬੰਨ੍ਹਾਂ ਫੇਹੇ ਚਾਨਣੀ ਦੇ, ਕਿ ਮੈਂ ਖੁਸ਼ਬੂਆਂ ਦੇ ਜਿਹੜੇ ਹੈਗੇ ਭਿਉਂ ਭਿਉਂ ਕੇ ਫੰਬੇ ਜਿਹੜੇ ਆ, ਫੇਹੇ ਜਿਹੜੇ ਆ ਉਹ ਬੰਨ੍ਹ ਰਹੀ ਹਾਂ, ਤਾਂ ਵੀ ਜਿਹੜੀ ਪੀੜ ਹੈ ਉਹ ਕੀ ਨਹੀਂ ਹੁੰਦੀ, ਤਾਂ ਵੀ ਸਾਡੀ ਪੀੜ ਨਾ ਸਵੇ, ਤਾਂ ਵੀ ਜਿਹੜੀ ਪੀੜ ਹੈ ਉਹ ਜਿਹੜੀ ਹੈ ਉਹ ਸਹੀ ਨਹੀਂ ਜਾਂਦੀ। ਕੋਸੇ ਕੋਸੇ ਸਾਹਾਂ ਦੀ ਮੈਂ ਕਰਾਂ ਜੇ ਕਟੋਰ ਮਾਏ, ਸਗੋਂ ਸਾਨੂੰ ਖਾਣ ਨੂੰ ਪਵੇ। ਕੀ ਕਹਿੰਦੀ ਆ ਕਿ ਮਾਏ, ਜੇ ਮੈਂ ਆਪਣੇ ਕੋਸੇ ਕੋਸੇ ਸਾਹਾਂ ਦੀ ਟਕੋਰ ਵੀ ਕਰਦੀ ਹਾਂ ਤਾਂ ਤਾਂ ਵੀ ਇਹ ਪੀੜ ਜਿਹੜੀ ਹੈ ਉਹ ਮੈਨੂੰ ਖਾਣ ਨੂੰ ਪੈ ਰਹੀ ਹੈ। ਆਪੇ ਨੀ ਮੈਂ ਬਾਲੜੀ, ਆਪੇ ਨੀ ਮੈਂ ਬਾਲੜੀ, ਬਾਲੜੀ ਭਾਵ ਬਾਲ ਉਮਰ ਦੇ ਵਿੱਚ। ਮੈਂ ਹਾਲੇ ਆਪ ਮੱਤਾਂ ਜੋਗੀ, ਮੱਤ ਕਿਹੜਾ ਇਸ ਨੂੰ ਦਵੇ। ਕਹਿੰਦੀ ਹੈ ਕਿ ਮਾਏ, ਮੈਂ ਆਪ ਬਾਲੜੀ ਹਾਂ ਤੇ ਆਪ ਹੀ ਜਿਹੜਾ ਹੈ, ਕਹਿੰਦੀ ਮੈਂ ਹਾਲੇ ਆਪ ਮੱਤਾਂ ਜੋਗੀ, ਆਪ ਹੀ ਮੈਂ ਹਾਲੇ ਮੱਤਾਂ ਜੋਗੀ ਹਾਂ, ਮੱਤ ਕਿਹੜਾ ਇਸ ਨੂੰ ਦਵੇ, ਕਿ ਇਸ ਪੀੜ ਨੂੰ ਕੌਣ ਜਿਹੜਾ ਹੈਗਾ ਉਹ ਮੱਤ ਦੇਵੇ। ਆਖ ਸੂ ਨੀ ਮਾਏ ਇਹਨੂੰ ਰੋਵੇ ਬੁੱਲ੍ਹ ਚਿੱਥ ਕੇ ਨੀ, ਜੱਗ ਕਿਤੇ ਸੁਣ ਨਾ ਲਵੇ। ਹੁਣ ਇਹਨਾਂ ਲਾਈਨਾਂ ਦੇ ਵਿੱਚ ਕਹਿੰਦੀ ਹੈ ਕਿ ਚਿੱਥ ਕੇ ਭਾਵ ਬੁੱਲ੍ਹਾਂ ਨੂੰ ਬੰਦ ਕਰਕੇ। ਕਹਿੰਦੀ ਹੈ ਕਿ ਇਸ ਰੋਣ ਨੂੰ ਆਖ ਸੂ ਨੀ ਮਾਏ ਇਹਨੂੰ ਰੋਵੇ ਬੁੱਲ੍ਹ ਚਿੱਥ ਕੇ ਨੀ, ਜੱਗ ਕਿਤੇ ਸੁਣ ਨਾ ਲਵੇ, ਕਿ ਕਿਤੇ ਇਸ ਮੇਰੀ ਪੀੜ ਨੂੰ, ਇਸ ਮੇਰੇ ਰੋਣੇ ਨੂੰ ਜੱਗ ਜਿਹੜਾ ਹੈਗਾ ਉਹ ਸੁਣ ਨਾ ਲਵੇ, ਕਿ ਬੁੱਲ੍ਹ ਜਿਹੜਾ ਹੈਗਾ ਚਿੱਥ ਕੇ ਭਾਵ ਮੂੰਹ ਨੂੰ ਘੁੱਟ ਕੇ ਜਿਹੜਾ ਹੈਗਾ ਉਹ ਰੋਵੇ। ਆਖ ਸੂ ਨੀ ਖਾ ਲਏ ਟੁੱਕ, ਟੁੱਕ ਹੁੰਦਾ ਰੋਟੀ ਦਾ ਟੁਕੜਾ।
ਹਿਜਰਾਂ ਦਾ ਪੱਕਿਆ, ਹਿਜਰਾਂ ਭਾਵ ਵਿਛੋੜਿਆਂ ਦਾ ਪੱਕਿਆ, ਲੇਖਾਂ ਦੇ ਨੀ ਪੁੱਠੜੇ ਤਵੇ। ਹੁਣ ਕੀ ਕਹਿੰਦੀ ਹੈ ਕਿ ਮਾਏ, ਇਸ ਕਿਸਮਤ ਦੇ ਪੁੱਠੇ ਤਵੇ ਉੱਤੇ ਪੱਕੀ ਹੋਈ ਇਹਨੂੰ ਬੋਲ ਕਿ ਹਿਜਰਾਂ ਰੂਪੀ ਰੋਟੀ ਜਿਹੜੀ ਹੈ ਉਹ ਖਾ ਲਵੇ। ਚੱਟ ਲਏ ਤਰੇਲ ਲੂਣੀ ਗਮਾਂ ਦੇ ਗੁਲਾਬ ਦੀ ਨੀ ਕਾਲਜੇ ਨੂੰ ਹੌਸਲਾ ਰਵੇ। ਤੇ ਇਹ ਕੀ ਚੱਟ ਲਵੇ? ਗਮਾਂ ਦੇ ਗੁਲਾਬ ਤੋਂ, ਚੱਟ ਲਏ ਤਰੇਲ ਲੂਣੀ, ਤੇ ਗਮਾਂ ਦੇ ਗੁਲਾਬ ਤੋਂ ਲੂਣੀ ਤਰੇਲ ਜਿਹੜੀ ਹੈਗੀ ਆ, ਉਹਨੂੰ ਕੀ ਕਰ ਲਵੇ? ਉਹਨੂੰ ਚੱਟ ਲਵੇ, ਕਾਲਜੇ ਨੂੰ ਹੌਸਲਾ ਰਵੇ, ਤਾਂ ਜੋ ਇਹਦੇ ਕਾਲਜੇ ਨੂੰ ਹੌਸਲਾ ਜਿਹੜਾ ਹੈਗਾ ਉਹ ਰਹੇ। ਕਿਹੜਿਆਂ ਸਪੇਰਿਆਂ ਤੋਂ ਮੰਗਾਂ ਕੁੰਜ ਮੇਲ ਦੀ, ਮੇਲ ਦੀ ਕੋਈ ਕੁੰਜ ਦਵੇ। ਸਪੇਰਿਆਂ ਭਾਵ ਜੋ ਸੱਪਾਂ ਨੂੰ ਕੀਲਣ ਵਾਲੇ ਜਿਹੜੇ ਹੈਗੇ ਸਪੇਰੇ ਨੇ। ਹੁਣ ਕੀ ਕਹਿੰਦੀ ਹੈ ਕਿ ਮਾਏ, ਕਿ ਮੈਂ ਕਿਹੜਿਆਂ ਸਪੇਰਿਆਂ ਤੋਂ ਮੇਲ ਦੀ ਕੁੰਜ ਜਿਹੜੀ ਹੈ ਉਹਨੂੰ ਮੰਗਾਂ, ਕੋਈ ਮੇਲ ਦੀ ਕੁੰਜ ਜਿਹੜਾ ਹੈਗਾ, ਮੇਲ ਦੀ ਕੋਈ ਕੁੰਜ ਦਵੇ, ਕੋਈ ਮੇਲ ਦੀ ਹੋਈ ਕੁੰਜ ਜਿਹੜੀ ਆ ਉਹਨੂੰ ਦਵੇ ਮੈਨੂੰ। ਕਿਹੜਾ ਇਹਨਾਂ ਦਮਾਂ ਦਿਆਂ, ਦਮਾਂ ਭਾਵ ਪੈਸਿਆਂ, ਕਿਹੜਾ ਇਹਨਾਂ ਦਮਾਂ ਦਿਆਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜ੍ਹਾ ਜੋਗੀਆਂ ਰਵੇ। ਹੁਣ ਕੀ ਕਹਿੰਦੀ ਹੈ ਕਿ ਕਿਹੜਾ ਜਿਹੜਾ ਹੈਗਾ ਕਿ ਮੈਂ ਇਹਨਾਂ ਪੈਸਿਆਂ ਦੇ ਲੋਭੀਆਂ ਦੇ ਦਰਾਂ ਦੇ ਉੱਤੇ ਮੰਗਣ ਵਾਲੇ ਜੋਗੀਆਂ ਦੇ ਵਾਂਗ ਜਿਹੜਾ ਹੈ, ਕਹਿੰਦੀ ਕਿਹੜਾ ਜਿਹੜਾ ਹੈਗਾ ਇਹਨਾਂ ਦਮਾਂ ਦਿਆਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜ੍ਹਾ ਜੋਗੀਆਂ ਰਵੇ। ਦਮਾਂ ਦੇ ਪੈਸਿਆਂ ਵਾਲੇ ਲੋਭੀਆਂ ਦੇ ਦਰਾਂ ਦੇ ਅੱਗੇ ਜੋਗੀਆਂ ਦੇ ਵਾਂਗ ਕਹਿੰਦੀ ਕੌਣ ਜਿਹੜਾ ਹੈਗਾ ਉਹ ਖੜ੍ਹਾ ਰਵੇ। ਭਾਵ ਇਹ ਇੱਥੇ ਕਹਿਣਾ ਚਾਹ ਰਹੀ ਹੈ ਕਿ ਪੈਸੇ ਵਾਲਿਆਂ ਦਾ ਹੀ ਪ੍ਰੇਮ ਜਿਹੜਾ ਹੈਗਾ, ਪੈਸੇ ਵਾਲੇ ਹੀ ਲੋਕ ਆਪਣੇ ਪ੍ਰੇਮ ਨੂੰ ਪ੍ਰਾਪਤ ਕਰ ਸਕਦੇ ਨੇ। ਅਗਲੇ ਪੈਰੇ 'ਚ ਕਹਿੰਦੀ ਆ, ਪੀੜੇ ਨੀ ਪੀੜੇ। ਹੁਣ ਆਪਣੀ ਪੀੜ ਨੂੰ ਕਹਿੰਦੀ ਹੈ, ਪੀੜੇ ਨੀ ਪੀੜੇ, ਇਹ ਪਿਆਰ ਐਸੀ ਤਿਤਲੀ ਹੈ ਜਿਹੜੀ ਸਦਾ ਸੂਲ ਤੇ ਬਵੇ। ਸੂਲ ਭਾਵ ਕੰਡੇ ਤੇ। ਕਵਿੱਤਰੀ ਕਹਿੰਦੀ ਹੈ, ਕਵਿੱਤਰੀ ਕਵੀ ਇਸਤਰੀ ਰੂਪੀ ਭਾਵਾਂ ਦੇ ਵਿੱਚ ਕਹਿ ਰਿਹਾ ਕਿ ਪੀੜੇ ਨੀ ਪੀੜੇ, ਆਪਣੀ ਪੀੜ ਨੂੰ ਸੰਬੋਧਿਤ ਕਰਦਾ ਹੋਇਆ ਕਹਿੰਦਾ ਕਿ ਪਿਆਰ ਜਿਹੜਾ ਹੈ ਉਹ ਇੱਕ ਐਸੀ ਤਿਤਲੀ ਹੈ ਜਿਹੜੀ ਸਦਾ, ਜਿਹੜੀ ਹਮੇਸ਼ਾ ਸੂਲ ਤੇ ਬੈਠਦੀ ਹੈ, ਭਾਵ ਕੰਢੇ ਤੇ ਬੈਠਦੀ ਹੈ। ਫਿਰ ਕੀ ਕਹਿੰਦਾ? ਪਿਆਰ ਐਸਾ ਭੌਰ ਹੈ ਨੀ ਜਿਹਦੇ ਕੋਲੋਂ ਵਾਸ਼ਨਾ ਵੀ ਲੱਖਾਂ ਕੋਹਾਂ ਦੂਰ ਹੀ ਰਵੇ। ਕਿ ਪਿਆਰ ਜਿਹੜਾ ਹੈਗਾ ਉਹ ਇੱਕ ਅਜਿਹਾ ਭੌਰ ਹੈ ਜਿਸ ਦੇ ਕੋਲੋਂ ਖੁਸ਼ਬੂ ਜਿਹੜੀ ਹੈ ਉਹ ਕੋਹਾਂ ਦੂਰ ਜਿਹੜੀ ਹੈ ਉਹ ਰਹਿੰਦੀ ਹੈ, ਲੱਖਾਂ ਕੋਹਾਂ ਦੂਰ ਜਿਹੜੀ ਹੈ ਉਹ ਰਹਿੰਦੀ ਹੈ। ਪਿਆਰ ਉਹ ਮਹੱਲ ਹੈ ਨੀ ਜਿਹਦੇ 'ਚ ਪੰਖੇਰੂਆਂ ਦੇ ਵਾਂਝ ਕੁਝ ਨਾ ਰਵੇ। ਪੰਖੇਰੂ ਭਾਵ ਪੰਛੀ। ਕਹਿੰਦੀ ਪਿਆਰ ਜਿਹੜਾ ਹੈਗਾ ਇੱਕ ਅਜਿਹਾ ਮਹੱਲ ਹੈ, ਭਾਵ ਮਹਿਲ ਹੈ, ਜਿਸ ਵਿੱਚ ਪੰਛੀਆਂ ਤੋਂ ਬਿਨਾਂ ਕੋਈ ਨਹੀਂ ਵਸਦਾ। ਫਿਰ ਕਹਿੰਦੀ ਆ, ਪਿਆਰ ਐਸਾ ਆਂਗਣਾ ਹੈ ਜਿਹਦੇ 'ਚ ਨੀ ਵਸਲਾਂ ਦਾ ਰਤੜਾ ਨਾ ਪਲੰਘ ਡਵੇ। ਪਿਆਰ ਐਸਾ ਆਂਗਣ ਹੈ, ਆਂਗਣ ਭਾਵ ਵਿਹੜਾ, ਜਿਹਦੇ 'ਚ ਨੀ ਵਸਲਾਂ ਦਾ, ਵਸਲਾਂ ਭਾਵ ਵਿਛੋੜਿਆਂ ਦਾ, ਰਤੜਾ ਨਾ ਪਲੰਘ ਡਵੇ। ਰਤੜਾ ਭਾਵ ਲਾਲ ਸੂਹਾ ਪਲੰਘ ਜਿਹੜਾ ਹੈਗਾ, ਜਿਹੜਾ ਨਹੀਂ ਜਿਹੜਾ ਹੈਗਾ ਢਹਿੰਦਾ। ਆਖ ਮਾਏ ਅੱਧੀ ਅੱਧੀ ਰਾਤੀਂ ਮੋਏ ਮਿੱਤਰਾਂ ਦੇ ਉੱਚੀ ਉੱਚੀ ਨਾਂ ਨਾ ਲਵੇ। ਹੁਣ ਕੀ ਕਹਿੰਦੀ ਆ ਕਿ ਮਾਏ, ਮੇਰੀ ਪੀੜ ਨੂੰ ਆਖ ਕਿ ਅੱਧੀ ਅੱਧੀ ਰਾਤ ਨੂੰ ਮੋਏ ਹੋਏ ਮਿੱਤਰਾਂ ਦੇ ਜਿਹੜੇ ਹੈਗੇ ਉੱਚੀ ਉੱਚੀ ਨਾਮ ਜਿਹੜੇ ਆ ਉਹ ਨਾ ਲਵੇ। ਮਤੇ ਸਾਡੇ ਮੋਇਆਂ ਪਿੱਛੋਂ ਜੱਗ ਇਹ ਸ਼ਰੀਕੜਾ ਨੀ ਗੀਤਾਂ ਨੂੰ ਵੀ ਚੰਦਰਾ ਕਵੇ। ਹੁਣ ਕੀ ਕਹਿੰਦੀ ਹੈ ਕਿ ਮਤੇ ਸਾਡੇ ਮੋਇਆਂ ਪਿੱਛੋਂ, ਕੀ ਕਹਿੰਦੀ ਹੈ ਕਿ ਇਹ ਜੱਗ, ਇਹ ਸੰਸਾਰ ਜਿਹੜਾ ਹੈਗਾ, ਕਿਧਰੇ ਇਹ ਨਾ ਹੋਵੇ ਕਿ ਸਾਡੇ ਮਰਨ ਦੇ ਪਿੱਛੋਂ ਜਿਹੜੇ ਸਾਡੇ ਬਿਰਹੋਂ ਦੇ ਗੀਤ ਨੇ, ਉਹਨਾਂ ਨੂੰ ਦੁਸ਼ਮਣ ਸੰਸਾਰ ਜਿਹੜਾ ਹੈਗਾ, ਉਹਨੂੰ ਚੰਦਰਾ ਜਿਹੜਾ ਹੈਗਾ, ਨਾ ਜਿਹੜਾ ਹੈਗਾ, ਸ਼ਰੀਕੜਾ ਜਿਹੜਾ ਹੈਗਾ, ਜੱਗ ਜਿਹੜਾ ਸ਼ਰੀਕੜਾ ਵਾ, ਉਹ ਗੀਤਾਂ ਨੂੰ ਵੀ ਚੰਦਰਾ ਜਿਹੜਾ ਹੈਗਾ ਨਾ ਕਹਿਣ ਲੱਗ ਪਵੇ। ਮਾਏ ਨੀ ਮਾਏ, ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਕੀ ਕਹਿੰਦੀ ਆ ਕਿ ਮਾਏ, ਮੇਰੇ ਗੀਤਾਂ ਦੇ ਵਿੱਚੋਂ ਬਿਰਹੋਂ ਭਾਵ ਵਿਛੋੜੇ ਦੀ ਰੜਕ ਜਿਹੜੀ ਹੈ ਉਹ ਪੈ ਰਹੀ ਹੈ।
ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਕਿ ਇਹ ਅੱਧੀ ਅੱਧੀ ਰਾਤ ਨੂੰ ਜਿਹੜੀਆਂ ਨੇ ਮੇਰੇ ਨੈਣ ਜਿਹੜੇ ਆ, ਉਹ ਉੱਠ ਕੇ ਮੋਏ ਹੋਏ ਮਿੱਤਰਾਂ ਨੂੰ ਰੋਣ ਨਾ, ਮਾਏ ਸਾਨੂੰ ਨੀਂਦ ਨਾ ਪਵੇ। ਕਿ ਮਾਂ, ਮੇਰੇ ਨੈਣਾਂ ਨੂੰ ਨੀਂਦ ਜਿਹੜੀ ਹੈ, ਉਹ ਵੀ ਜਿਹੜੀ ਉਹ ਨਹੀਂ ਪੈ ਰਹੀ।